ਪਾਇਲਟ ਜੀ ਇਹ ਜਹਾਜ਼ ਦੇ, ਏਅਰ ਇੰਡੀਆ ਦਾ ਜਹਾਜ਼ ਆ। ਅੱਛਾ, ਉਧਰੋਂ ਐਂਟਰੀ ਆ, ਵਿੱਚੋਂ ਜਾਵਾਂਗੇ। ਇਹ ਟਾਇਰ ਨੇ ਇਹਦੇ ਵੱਡੇ ਪੱਥਰ ਦੇ। ਚੱਲ ਬਾਈ, ਇਹ ਅੰਦਰੋਂ ਦ੍ਰਿਸ਼ ਆ ਜਹਾਜ਼ ਦਾ ਜੀ। ਇਹ ਤਾਕੀ ਆ ਗਈ। ਇੱਧਰ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਜ਼ੋਰਾਵਰ ਫਤਿਹ ਸਿੰਘ, ਤੇ ਇੱਧਰ ਲੋਕ ਸੰਗਤ ਫੋਟੋ ਖਿਚਾ ਰਹੀ ਹੈ ਜੀ। ਇੱਧਰ ਸਟੈਚੂ ਖੜੇ ਨੇ, ਹੋ ਘੋੜਾ ਹੋ ਗਿਆ, ਹਾਥੀ ਹੋ ਗਿਆ, ਊਂਟ ਹੋ ਗਿਆ, ਮੋਰ ਹੋ ਗਿਆ, ਸਾਰਿਆਂ ਨਾਲ। ਤੇ ਠੀਕ ਹੈ, ਹੁਣ ਸੌ ਕਿਲੋਮੀਟਰ ਰਹਿ ਗਿਆ ਜੀ ਨਾਨਕ ਝੀਰਾ ਜੀ। ਬਾਕੀ ਵੇਖਦੇ ਹਾਂ, ਵਧੀਆ ਸਫ਼ਰ ਹੈ। ਚਲੋ ਠੀਕ ਹੈ ਜੀ। ਜੀ ਮਾਤਾ ਭਾਗ ਕੌਰ ਦਾ ਗੁਰਦੁਆਰਾ ਪਿੰਡ ਜੜਵਾੜੇ ਦੇ ਵਿੱਚ ਹੈ ਜੀ ਗੁਰਦੁਆਰਾ ਸਾਹਿਬ। ਇੱਥੇ ਸਿਰਫ ਚਾਹ ਦਾ ਲੰਗਰ ਚੱਲਦਾ ਹੈ, ਤੇ ਹੁਣ ਚਾਹ ਦਾ ਲੰਗਰ ਛਕ ਕੇ ਮੱਥਾ ਅੰਦਰ ਟੇਕ ਕੇ ਫਿਰ ਵੱਧਦੇ ਹਾਂ ਆਪਣੇ ਅੱਗੇ ਯਾਤਰਾ ਵੱਲ। ਇੱਧਰ ਸਥਾਨ ਮਾਤਾ ਭਾਗ ਕੌਰ ਜੀ, ਕਰੋ ਜੀ ਦਰਸ਼ਨ ਮਾਤਾ ਭਾਗ ਕੌਰ। ਭਾਈ ਦਇਆ ਸਿੰਘ ਜੀ ਗੁਰਦੁਆਰਾ, ਭਾਈ ਦਇਆ ਸਿੰਘ ਦੀ ਯਾਦ ਵਿੱਚ ਹੈ ਜੀ ਗੁਰਦੁਆਰਾ ਸਾਹਿਬ।
ਕਈ ਕਹਿੰਦੇ ਕਰਾਮਾਤ ਹੈ ਜੀ, ਐਂ ਆ, ਉਹ ਹੈ, ਬੜਾ ਕੁਝ ਬੋਲਦੇ ਨੇ। ਪਰ ਗੁਰਮੁਖੋ, ਜਿਹੜੇ ਗੁਰੂ ਨਾਨਕ ਸਾਹਿਬ ਤੇ ਸ਼ਰਧਾ ਰੱਖਦੇ ਨੇ ਉਹ ਨਹੀਂ ਕਹਿੰਦੇ, ਜਿਹੜੇ ਆਪਣੇ ਵਰਗੇ ਹੀ ਸਮਝਦੇ ਨੇ ਸਤਿਗੁਰਾਂ ਨੂੰ ਉਹ ਕਹਿੰਦੇ ਨੇ ਆਪਣੇ ਵਰਗਾ। ਮਹਾਰਾਜ ਉੱਥੇ ਆਪ ਰੱਬ ਸਨ, ਸਾਧੂ ਦਾ ਰੂਪ ਧਾਰ ਕੇ ਅੱਗੇ ਆ ਖੜੇ। ਹਾਂ ਬਈ ਮਾਲਾ ਵੇਚਣੀ ਹੈ? ਹਾਂ ਮਹਾਰਾਜ ਵੇਚ।
ਕਰੋ ਜੀ ਦਰਸ਼ਨ, ਨਾਨਕ ਝੀਰਾ ਕਰਨਾਟਕਾ ਚ ਪਹੁੰਚ ਗਏ ਆ। ਦੇਖੋ ਸੰਗਤ, ਇੱਧਰ ਅੰਮ੍ਰਿਤ ਕੁੰਡ ਹੈ ਜੀ, ਇਹ ਇਸ ਸਾਈਡ ਇਹ ਅੰਮ੍ਰਿਤ ਕੁੰਡ ਹੈ, ਗੁਰਦੁਆਰਾ ਸਾਹਿਬ ਮੁੱਖ ਦਰਬਾਰ ਸਾਹਿਬ। ਇੱਧਰ ਸਰੋਵਰ ਸਰੋਵਰ ਹੈ ਜੀ, ਇੱਧਰ ਦਿਖਾਉਂਦੇ ਆ ਤੁਹਾਨੂੰ ਸਰੋਵਰ ਵੀ। ਇਹ ਦੇਖੋ ਜੀ, ਹਾਂ ਇੱਧਰ ਸਰੋਵਰ ਹੈ ਜੀ, ਸੰਗਤਾਂ ਨਹਾ ਰਹੀਆਂ ਜੀ। ਆ ਦੇਖੋ ਇਹ ਸਾਹਮਣੇ ਹੀ।
ਬਸ ਇੱਧਰ ਇੱਧਰ ਦੇਗ ਦੀ ਹਾਜ਼ਰੀ।
ਇੱਥੇ ਅੰਮ੍ਰਿਤ ਕੁੰਡ ਹੈ ਜੀ, ਇਹ ਇੱਥੇ ਜਲ ਸਕਦੀ ਹੈ ਸੰਗਤ, ਪਵਿੱਤਰ ਹੋ ਜਾਂਦਾ ਹੈ।
ਵਾਹਿਗੁਰੂ।
ਭਾਈ ਚਲੋ ਹੌਲੀ ਹੌਲੀ ਆਰਾਮ ਨਾਲ ਆਓ, ਆਓ ਮਾਤਾ ਜੀ, ਨਾ ਕਰੋ ਜੀ, ਇੱਕ ਇੱਕ ਕਰਕੇ ਅੰਦਰ ਕਰੋ, ਗੇਟ ਤੋਂ ਅੰਦਰ ਰਸ਼ ਨਾ ਕਰੋ, ਬੇਨਤੀ ਪ੍ਰਵਾਨ ਕਰੋ ਬੇਟਾ ਜੀ।
ਇਹ ਗੁਰੂ ਨਾਨਕ ਝੀਰਾ ਇਸ ਨੂੰ ਇਸ ਲਈ ਕਹਿੰਦੇ ਆ ਕਿਉਂਕਿ ਇੱਥੇ ਜਿਹੜਾ ਅੰਮ੍ਰਿਤ ਕੁੰਡ ਆ, ਉੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੈਰ ਨਾਲ ਪੰਜਾ ਲਾ ਕੇ ਪੱਥਰ 'ਤੇ, ਇੱਥੇ ਪਹਿਲਾਂ ਖਾਰਾ ਪਾਣੀ ਸੀ, ਖਾਰਾ ਪਾਣੀ ਮਤਲਬ ਇੱਥੇ ਪੰਜਾ ਲਾ ਕੇ ਆਪਣਾ ਪੈਰ ਅਤੇ ਪਾਣੀ ਕੱਢਿਆ ਸੀ। ਪਹਿਲਾਂ ਹੁੰਦਾ ਸੀ ਖਾਰਾ ਪਾਣੀ, ਹੁਣ ਸਾਫ਼ ਹੋ ਗਿਆ। ਅਤੇ ਇੱਥੇ ਬਹੁਤ ਵਧੀਆ ਪਵਿੱਤਰ ਸਥਾਨ ਆ ਦਰਸ਼ਨ ਕਰਨ ਲਈ। ਇਹ ਆ ਆਪਣਾ ਕਰਨਾਟਕਾ 'ਚ ਬਿਦਰ। ਭਾਈ ਚਾਲੇ ਪਾ ਦੇ। ਬੋਲੇ ਸੋ ਨਿਹਾਲ। ਦੇਖੋ ਜੀ, ਆਪਾਂ ਆਏ ਜੀ ਕਰਨਾਟਕਾ ਦੀ ਧਰਤੀ ਤੇ। ਇੱਥੋਂ ਦੀ ਧਰਤੀ ਬੜੀ ਅਜੀਬ ਆ, ਮਤਲਬ ਉਪਜਾਊ ਨਹੀਂ ਹੈਗੀ ਇੱਥੇ। ਮਤਲਬ ਇੱਥੇ ਦੀ ਮਿੱਟੀ ਜੇ ਜੇ ਤਾਂ ਆਪਾਂ ਕਹੀ ਮਾਰਾਂਗੇ ਫਿਰ ਤਾਂ ਲੱਗਣੀ ਨਹੀਂ, ਜੇ ਪਾਣੀ ਪਾ ਤਾਂ ਜਮਾਂ ਹੀ ਪੋਲੀ ਹੋ ਜਾਂਦੀ ਆ, ਨਹੀਂ ਤਾਂ ਸਖਤ ਹੈ। ਇੱਥੇ ਦੀ ਮਿੱਟੀ ਦਾ ਦੇਖੋ ਕੋਈ ਫਸਲ ਨਹੀਂ ਹੁੰਦੀ, ਇੱਥੇ ਤਾਂ ਬਸ ਚੌਲ ਹੀ ਖਾਏ ਜਾਂਦੇ। ਆਹ ਦੇਖੋ,
ਤੇ ਯਾਦਵਿੰਦਰ ਸਿੰਘ ਹੋਣੀ ਫਤਿਹਗੜ੍ਹ ਸਾਹਿਬ ਇਹ ਵੀ ਗਏ ਆ ਜੋੜ ਮੇਲਾ।
ਕੋਈ ਕੋਈ ਫਸਲ ਨਹੀਂ ਹੈਗੀ ਇੱਧਰ।
ਭਗਤ ਪੂਰਨ ਸਿੰਘ ਨੇ ਆਪ ਲਿਖਿਆ ਹੈ ਵੀ ਮੈਂ ਸਿੱਖ ਸਿੱਖ ਕਿਵੇਂ ਬਣਿਆ ਹਿੰਦੂ ਤੋਂ। ਕਹਿੰਦੇ ਮੈਂ ਜਦੋਂ ਫਤਿਹਗੜ੍ਹ ਸਾਹਿਬ ਗਿਆ, ਇੰਨੀ ਸੰਗਤ ਉੱਥੇ ਜੋੜ ਮੇਲਾ, ਬੜਾ ਰਸ਼ ਹੋਇਆ।
ਦੀਆਂ ਟੁੱਲਾਂ ਬਣਾ ਕੇ ਸੰਗਤਾਂ ਬੈਠਦੀਆਂ ਸੀ।
ਇਹ ਦੇਖੋ ਇੱਥੇ ਕਰਨਾਟਕਾ,
ਪਹਿਲਾਂ ਸਭਾ ਹੀ ਮੇਲਾ ਵੀ ਇੱਕ ਦਾ ਸਭਾ ਸੀ। ਲੋਕ ਤਿੰਨ ਦਿਨ ਬੈਠ ਕੇ ਆ ਜਾਂਦੇ ਸੀ।
ਕਿਧਰੇ ਵੀ ਤੁਹਾਨੂੰ ਫਸਲ ਨਹੀਂ ਦਿਖੂਗੀ, ਕਿਧਰੇ ਵੀ। ਆ ਦੇਖੋ ਦੂਰ ਦੂਰ ਤੱਕ ਨਜ਼ਾਰੇ ਕੱਖੇ ਆ ਬਸ।
ਤਿੰਨ ਦਿਨ ਲੋਕਾਂ ਨੇ ਬੁੱਤ ਦੇ ਆਲੇ ਦੁਆਲੇ ਬੈਠੇ ਰਹਿਣਾ, ਪ੍ਰਸ਼ਾਦਾ ਛਕ ਕੇ ਏਦਾਂ ਹੀ ਮੁੜ ਆਉਣਾ ਬਾਹਰ। ਉਹ ਪਤਾ ਕਿਹੋ ਜੀ ਹੈ?
ਦੇਖੋ ਜੀ, ਇਹ ਨੇ ਰਾਸਤੇ ਕਰਨਾਟਕਾ ਦੇ।
ਜਦੋਂ ਆਪਾਂ ਘਰੋਂ ਤੁਰਦੇ ਆਂ, ਦੀਵਾਨ ਤੇ ਸਾਲ 'ਚ ਇੱਕ ਵਾਰੀ ਸੁਣਨੇ ਨੇ, ਪਰ ਘਰੋਂ ਤੁਰੋਗੇ, ਬਾਹਰ ਵੇਖਿਆ ਪੰਜ ਜਣੇ ਖੁੰਡ ਤੇ ਬੈਠੇ ਨੇ, ਮਾੜੀ ਸੰਗਤ, ਡਿਊਟੀ ਦੀ ਗੱਲ, ਦੀ ਗੱਲ, ਦੀ ਗੱਲ, ਇੱਕ ਸੰਗਤ ਹੈ।
ਇੱਥੇ ਗੱਡੀ ਵੀ ਧਿਆਨ ਨਾਲ ਚਲਾਉਣੀ ਪੈਂਦੀ ਹੈ, ਇਹਦੇ ਪਤਾ ਨਹੀਂ ਕਦੋਂ ਕੌਣ ਆ ਜਾਏ, ਇੱਕ ਲੱਖ ਆ ਜਾਂਦਾ।
ਤੇ ਹੈ ਪਤਾ ਕਿਹੋ ਜੀ ਹੈ?
ਲੋਕਾਂ ਨੂੰ ਡਰਾਈਵਿੰਗ ਸਕਿੱਲ ਬਹੁਤ ਘੱਟ ਨੇ ਇੱਥੇ ਦੇ।
ਅੰਮ੍ਰਿਤਧਾਰੀ ਜੇ ਕੁਸੰਗਤ ਕਰੇਗਾ, ਉਹਦਾ ਬਣੇਗਾ ਕੀ? ਕਬੀਰ ਸੰਸਕਾਰ ਵੇਖ ਲਿਆ ਵੀ ਮਾਤਾ ਜੀ ਦੇ ਕੋਲ ਮੋਹਰਾਂ ਦੀ ਥੈਲੀ ਸੀ।
ਇੱਥੋਂ ਦੇ ਲੋਕਲ ਪਿੰਡ ਕਹਿ ਸਕਦੇ ਹੋ।
ਮੋਹਰਾਂ ਦੀ ਥੈਲੀ ਉਹਨੇ ਵੇਖ ਲਈ, ਰਾਤ ਨੂੰ ਚੋਰੀ ਕਰਕੇ ਲੈ ਗਿਆ।
ਉਹ ਦੇਖੋ,
ਮਾਤਾ ਜੀ ਨੂੰ ਲੱਗ ਗਿਆ ਪਤਾ।
ਇਹ ਲੋਕਲ ਪਿੰਡ ਨੇ।
ਦਿਨ ਚੜ੍ਹਿਆ, ਗੰਗੂ ਮੋਹਰਾਂ ਦੀ ਥੈਲੀ ਸਾਂਭ ਕੇ ਰੱਖੀ ਹੈ ਕਿਤੇ? ਕਹਿਣ ਲੱਗਾ, ਮੈਂ ਨਾਲੇ ਤੁਹਾਨੂੰ ਘਰ 'ਚ ਪਨਾਹ ਦਿੱਤੀ, ਨਾਲੇ ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਹੋ। ਮੈਂ ਕੋਈ ਚੋਰ, ਮੈਂ ਕੋਈ ਪਾਪ ਕੀਤਾ, ਮੈਂ ਕੋਈ ਚੋਰੀ ਕੀਤੀ ਹੈ, ਮੈਨੂੰ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ। ਮਾਤਾ ਜੀ ਕਹਿਣ ਲੱਗੇ, ਗੰਗੂ ਇਲਜ਼ਾਮ ਨਹੀਂ।